ਪੰਜਾਬ ਕਾਂਗਰਸ ਦੇ ਲੀਡਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇੱਕ ਵੀਡੀਓ ਇੰਨੀ ਦਿਨੀ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਰਾਜਾ ਵੜਿੰਗ ਨੇ ਅਜਿਹੀ ਗੱਲ ਲੋਕਾਂ ਅੱਗੇ ਕੀਤੀ ਜੋ ਕਿ ਲੋਕਾਂ ਦੇ ਗਲੇ ਨਹੀਂ ਉਤਰ ਰਹੀ। ਫਰੀਦਕੋਟ ਲੋਕ ਸਭਾ ਹਲਕੇ ਵਿੱਚ ਬੋਲਦਿਆਂ ਰਾਜਾ ਵੜਿੰਗ ਨੇ ਐਲਾਨ ਕੀਤਾ ਹੈ ਕਿ ਮੈਂ ਅਜਿਹੇ ਸ਼ਮਸ਼ਾਨਘਾਟ ਬਣਾਵਾਂਗਾ ਕਿ 80-80 ਸਾਲ ਦੇ ਤੁਰੇ ਫਿਰਦੇ ਬਜ਼ੁਰਗਾਂ ਦਾ ਮਰਨ ਨੂੰ ਆਪੇ ਹੀ ਜੀਅ ਕਰੂਗਾ।
ਸ਼ਮਸ਼ਾਨਘਾਟ ਵੇਖਿਆ ਤੁਹਾਡਾ? ਉਜੜਿਆ ਵਰਗਾ ਸ਼ਮਸ਼ਾਨਘਾਟ। ਹੁਣ ਮੈਂ ਬਣਾਉਂਗਾ ਸ਼ਮਸ਼ਾਨਘਾਟ ਤੁਹਾਡਾ। ਮੇਰਾ ਭਾਵੇਂ 10 ਲੱਖ ਲੱਗ ਜੇ, ਜਿਹੜੇ ਕਈ ਬਜ਼ੁਰਗ ਜੇ ਨਾ 80 ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ, ਇਹ ਜਿਹਾ ਬਣਾਉਂਗਾ। ਨਹੀਂ, ਮੈਂ ਚੀਜ਼ ਬਣਾਉਣੀ ਟੌਪ ਦੀ। ਉਹ ਯਾਰ, ਸਾਡੇ ਬੁੜੇ ਨੂੰ ਫੂਕ ਕੇ ਆਈਏ ਹੋਈਏ ਬਾਪੂ ਨੂੰ ਤੇ ਬੇਬੇ ਨੂੰ, ਉੱਤੇ ਕੁੱਤੇ ਹੱਗੀ ਜਾਣ। ਇੰਨਾ ਮਾੜਾ ਹਾਲ ਪਿੰਡ ਦਾ, ਪੈਸਾ ਗਿਆ ਕਿੱਥੇ? ਆ ਕਿਹਾ ਸਰਪੰਚ ਨੂੰ, ਸਰਪੰਚਾ ਨਾ ਕੱਢਣਾ, ਪੈਸਾ ਨਾਲ ਨਹੀਂ ਜਾਣਾ, ਸਦੀਕ ਕੋਲੇ ਹੈ ਨਹੀਂ ਪੈਸਾ, ਪਰ ਲੋਕ ਸਦੀਕ ਸਦੀਕ ਕਰਦੇ ਆ। ਜਿੰਨੇ ਪੈਸੇ ਲਾ ਦੇਗਾ ਇੰਨੀ ਜ਼ਬਾਨ ਕਰਦਾ, ਜਿੱਦੇ ਪੈਸੇ ਸਾਰੇ ਲਾ ਦੇਗਾ ਬੈਲੈਂਸ ਜ਼ੀਰੋ ਹੋ ਜਾਊਗਾ। ਮੈਂ ਕੰਮ ਵੇਖਣ ਆਊਂਗਾ, ਇੰਨੀ ਸੰਗਤ ਚ ਕਹਿਣਾ ਗੁਰਦੁਆਰਾ ਸਾਹਿਬ ਮਗਰ ਮੱਥੇ ਲੱਗਦੇ ਆ, ਓਨੇ ਪੈਸੇ ਉਦਾਂ ਹੀ 20 ਲੱਖ ਹੋਰ ਚੱਕ ਨਾਲ ਦੀ ਨਾਲ, ਪਰ ਲੱਗੇ ਹੋਣੇ ਚਾਹੀਦੇ। ਸੱਥ ਬਣਾਉਣੀ ਹੈ ਜਿਹੜੀ ਉੱਥੇ ਸੱਥ ਹੈ ਕਿਸੇ ਔਖ ਵਾਲੇ ਰਾਹ ਦੀ, ਕਰਾਈ ਵਾਲੇ ਦੇ ਕਿਸੇ ਜੱਟ ਦੇ ਘਰੇ ਇਹੋ ਜਿਹੀਆਂ ਟਾਈਲਾਂ ਨਹੀਂ ਲੱਗੀਆਂ ਹੋਣੀਆਂ ਚਾਹੀਦੀਆਂ ਜਿਹੜੀ ਸੱਥ ਚਲਾਉਣੀਆਂ। ਪੈਸੇ ਜਿੰਨੇ ਮਰਜ਼ੀ ਲਾ ਦੇ, ਪਰ ਪਤਾ ਲੱਗੇ ਕੰਮ ਕੀਤਾ। ਝੇਜਾ ਨਾ ਕਰਨ ਲੋਕ ਵੀ ਜੱਟ ਵੜਿੰਗ ਅੱਡੇ ਉੱਡੇ ਵੱਟ ਕੱਢ ਦੇ, ਭਾਵੇਂ 5 ਲੱਖ ਤੋਂ ਸੱਤ ਮੈਂ ਦੇਊਂਗਾ, ਪਰ ਲਾ ਦੀ। ਬੰਦਾ ਚੰਗਾ, ਇਮਾਨਦਾਰ, ਰੱਜਿਆ, ਤੇ ਜਦੋਂ ਤੂੰ ਲਾ ਦੇ ਫਿਰ ਤੇਰਾ ਜੁਗਾੜ ਵੀ ਮੈਂ ਫਿੱਟ ਕਰ ਦੂੰਗਾ, ਇਹ ਵੀ ਤੇਰੇ ਨਾਲ ਵਾਅਦਾ ਹੈ। ਨਹੀਂ, ਠੀਕ ਹੈ ਗੱਲ? ਫਿਰ ਤਾਂ ਇਨਾਮ ਆਉਂਦਾ ਹੀ ਹੈ ਬਾਈ ਜੀ। ਅਸੀਂ ਸਾਰੀ ਦਿਹਾੜੀ ਚਪੜਾਸੀ ਪੁਣਾ, ਤੁਸੀਂ ਤਾਂ ਭਾਲਦੇ ਵੀ ਤੜਕੇ ਰਾਜਾ ਵੜਿੰਗ ਤੇ ਸਰਪੰਚ ਖੁਰਪਾ ਲੈ ਕੇ ਆਇਆ ਕਰਨ, ਸਾਡੀਆਂ ਨਾਲੀਆਂ ਚੋਂ ਰੰਗ ਸਾਫ਼ ਕਰੀ ਜਾਣ, ਸਾਡੇ ਮੰਗ ਕੇ ਰੋਟੀ ਖਾ ਲਿਆ ਕਰਨ, ਇਹਨਾਂ ਦੇ ਪੱਲੇ ਕੱਖ ਨਾ ਹੋਵੇ। ਕਿਉਂ ਬਈ, ਸਾਡਾ ਵੀ ਜੁਗਾੜ ਚੱਲੇ। ਪਰ ਪਹਿਲਾਂ ਲੋਕਾਂ ਦਾ ਚੱਲੇ। ਇਹ ਵਿਖਾਉਣਾ ਵੀ ਇਹ ਤੋਂ ਪਹਿਲਾਂ ਸਰਪੰਚਾਂ ਨੇ ਕੱਖ ਨਹੀਂ ਕੀਤਾ। 70 ਸਾਲ ਸਰਪੰਚਾਂ ਦਾ ਵਿਚਾਰਿਆਂ ਦਾ ਕਸੂਰ ਕੋਈ ਨਹੀਂ ਸੀ, ਉਤਲੇ ਨਹੀਂ ਕੰਮ ਚੱਲਣ ਦਿੰਦੇ, ਸਮਝ ਗਏ ਨਾ? ਉਹ ਪਹਿਲਾਂ ਕਹਿੰਦੇ ਵੀ ਗ੍ਰਾਂਟ ਤੈਨੂੰ ਦਿੱਤੀ 10 ਲੱਖ ਤੇ 7 ਲੱਖ ਅਸੀਂ ਲਵਾਂਗੇ, 3 ਤੂੰ ਖਾ ਲਾ। 7 ਮੈਂ ਲਾਉ, 3 ਸਰਪੰਚ ਖਾ ਗਿਆ, ਤੇ ਸਰਪੰਚ ਨੂੰ ਭੈਣਾਂ ਦੀਆਂ ਹੀ ਮਿਲਣੀਆਂ ਸੀ, ਹੋਰ ਕੀ ਮਿਲਣਾ?
ਹੁਣ ਇਹ ਹੈ ਸਾਡਾ ਵੀ ਨਾਮ ਮੈਂ ਮੰਗਾ, ਹਿੱਸਾ ਦੇ ਨਾਲ ਤੂੰ ਮੰਗੀ। ਪਿਆਰੀ ਗੱਲ ਇਹਦਾ ਠਾਕਾ। ਕੱਲ ਪਰਸੋਂ ਰੈਲੀ ਸੀ, ਤੁਹਾਡੇ ਪਿੰਡੋਂ ਗਏ ਹੋਣੇ ਟਰਾਲੀਆਂ ਤੇ, ਬਹਿ ਜਾਓ ਸਰਪੰਚ ਸਾਹਿਬ।
ਇੱਕ ਟਰਾਲੀ ਗਈ ਸੀ।
ਟਰਾਲੀ ਗਈ ਸੀ। ਪਹਿਲੀ ਵਾਰੀ ਸਰਦਾਰੋ ਸਵਾਦ ਆ ਗਿਆ, ਨਹੀਂ ਤਾਂ ਕਾਂਗਰਸ ਵਾਲੇ ਟਰਾਲੀਆਂ ਤੇ ਜਾਂਦੇ ਵੇਖੇ, ਪਹਿਲੀ ਵਾਰੀ ਅਕਾਲੀ ਵੀ ਟਰਾਲੀਆਂ ਤੇ ਜਾਂਦੇ ਵੇਖੇ। ਓਏ ਨਜ਼ਾਰਾ ਆ ਗਿਆ। ਨਹੀਂ ਤਾਂ 50 ਸਾਲ ਅਸੀਂ ਟਰਾਲੀਆਂ ਤੇ ਗਏ ਹਾਂ। ਹਾਂ, ਹੁਣ ਸਾਡੀਆਂ ਆਉਂਦੀਆਂ ਵੀਡੀਓ ਕੋਚ ਬੱਸਾਂ ਤੇ ਨਜ਼ਾਰਾ ਆ ਗਿਆ। ਨਾਲੇ 200 ਬੱਸ ਹੈ, ਲੇਕਿਨ ਉਹਨੇ ਆਖਿਆ ਮੇਰਾ ਰੂਟ ਕਿਉਂ ਖਰਾਬ ਕਰਨਾ, ਟਰਾਲੀਆਂ ਤੇ ਮਚਾਓ।